ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਚੱਲੇ ਹਾਂ ਜੀ ਪੁੱਤਰਾਂ ਦੇ ਦਾਨੀ ਧੰਨ ਧੰਨ ਸਾਹਿਬ baba budha sahib ji ਦੇ ਦਰਬਾਰ ਤੇ। ਚੱਲ ਪਏ ਹਾਂ ਜੀ ਆਪਾਂ ਆਪਣੇ ਘਰ ਤੋਂ ਬੀੜ baba budha sahib ji ਦੇ ਵੱਲ, ਕਰਵਾਉਂਦੇ ਹਾਂ ਸਾਰੀ ਸੰਗਤ ਨੂੰ ਦਰਸ਼ਨ। ਬਣੇ ਰਹੋ ਅੱਜ ਦੀ ਵੀਡੀਓ ਦੇ ਵਿੱਚ। ਪਿੰਡ ਤੋਂ ਆਪਾਂ ਲਵਾਂਗੇ ਜੀ ਲਿੰਕ ਰੋਡ। ਇਹ ਲਿੰਕ ਰੋਡ ਆਪਾਂ ਨੂੰ ਲੈ ਕੇ ਜਾਊਗਾ ਜੀ ਨੈਸ਼ਨਲ ਹਾਈਵੇ ਦੇ ਉੱਪਰ, ਜੋ ਕਿ ਆਉਂਦਾ ਹਰੀਕੇ ਪੱਤਣ ਤੋਂ ਤੇ ਜਾਂਦਾ ਭਿੱਖੀਵਿੰਡ ਨੂੰ। ਤੇ ਹੁਣ ਆਪਾਂ ਜਾਵਾਂਗੇ ਜੀ ਭਿੱਖੀਵਿੰਡ। ਨਿੱਕੀਆਂ ਨਿੱਕੀਆਂ ਰੋਡਾਂ ਤੇ ਵੱਡੇ ਵੱਡੇ ਟਰਾਲੇ। ਸੋ ਇੰਡੀਆ ਵੀ ਕਰ ਰਿਹਾ ਤਰੱਕੀ ਤੇ ਰੱਬ ਕਰੇ ਚੜ੍ਹਦੀ ਕਲਾ। ਲਓ ਜੀ, ਪਹੁੰਚ ਗਏ ਆਪਾਂ ਨੈਸ਼ਨਲ ਹਾਈਵੇ ਦੇ ਉੱਪਰ। ਇਹ ਜਿਹੜਾ ਟੀ ਪੁਆਇੰਟ ਆ ਜਿੱਧਰੋਂ ਆਪਾਂ ਆ ਰਹੇ ਹਾਂ, ਇੱਧਰ ਪੈਂਦਾ ਜੀ ਆਪਣਾ ਪਿੰਡ pringri। ਤੇ ਹੁਣ ਆਪਾਂ ਜਾਵਾਂਗੇ ਜੀ ਸੱਜੇ ਪਾਸੇ। ਸੱਜੇ ਪਾਸੇ ਪੈਂਦਾ ਜੀ ਭਿੱਖੀਵਿੰਡ, ਆਹ ਸਾਹਮਣੇ ਪੈਂਦਾ ਭਿੱਖੀਵਿੰਡ। ਤੇ ਖੱਬੇ ਪਾਸਿਓਂ ਜਿਹੜਾ ਰੋਡ ਆ ਰਿਹਾ, ਇਹ ਆ ਰਿਹਾ ਜੀ ਹਰੀਕੇ ਪੱਤਣ ਤੋਂ। ਤੇ ਹਰੀਕੇ ਪੱਤਣ ਤੋਂ ਇਹ ਰੋਡ ਜਾਂਦਾ ਜੀ ਖਾਲੜਾ ਨੂੰ, ਬਿਲਕੁਲ ਪਾਕਿਸਤਾਨ ਬਾਰਡਰ ਤੇ ਲਾਸਟ। ਪਰ ਆਪਾਂ ਜਾਵਾਂਗੇ ਜੀ ਭਿੱਖੀਵਿੰਡ, ਤੇ ਭਿੱਖੀਵਿੰਡ ਤੋਂ ਆਪਾਂ ਲਵਾਂਗੇ ਰਾਈਟ, ਜਾਵਾਂਗੇ ਅੰਮ੍ਰਿਤਸਰ ਰੋਡ ਤੇ। ਬੱਸ ਵਾਲਾ ਰਸਤਾ ਨਹੀਂ ਦੇ ਰਿਹਾ, ਸੋ ਆਪਾਂ ਇਹਨੂੰ ਕਰਤਾ ਜੀ ਰੋਂਗ ਸਾਈਡ ਤੋਂ ਓਵਰਟੇਕ। ਪਹੁੰਚ ਗਏ ਜੀ ਆਪਾਂ ਭਿੱਖੀਵਿੰਡ। ਖੱਬੇ ਪਾਸੇ ਖੇਮਕਰਨ, ਸਿੱਧਾ ਖਾਲੜਾ ਤੇ ਸੱਜੇ ਪਾਸੇ ਅੰਮ੍ਰਿਤਸਰ। ਪੈ ਗਏ ਆਪਾਂ ਅੰਮ੍ਰਿਤਸਰ ਰੋਡ ਤੇ। ਹੁਣ ਰਸਤੇ ਵਿੱਚ ਆਊਗਾ ਜੀ gurudwara ਬੀੜ baba budha sahib ji. ਪਹੁੰਚ ਗਏ ਜੀ ਆਪਾਂ ਮੇਨ ਗੇਟ ਤੇ gurudwara ਬੀੜ baba budha sahib ji ਦੇ। ਦੇਖ ਸਕਦੇ ਇਹ ਪੈਂਦਾ ਜੀ ਮੇਨ ਹਾਈਵੇ ਦੇ ਉੱਪਰ, ਜੋ ਕਿ ਭਿੱਖੀਵਿੰਡੋਂ ਜਾਂਦਾ ਅੰਮ੍ਰਿਤਸਰ ਨੂੰ। ਧੰਨ ਧੰਨ baba budha sahib ji. ਬਹੁਤ ਸੋਹਣਾ ਬਣਿਆ ਜੀ ਗੇਟ। ਇਸ ਗੇਟ ਤੋਂ 1.5 ਕਿਲੋਮੀਟਰ ਅੰਦਰ ਜਾ ਕੇ gurudwara ਸਾਹਿਬ ਆ ਜੀ ਬੀੜ baba budha sahib ji. ਤੇ ਸੱਜੇ ਪਾਸੇ ਜਾਂਦਾ ਜੀ ਇਹ ਰਸਤਾ ਅੰਮ੍ਰਿਤਸਰ ਨੂੰ, ਤੇ ਆਪਾਂ ਆਏ ਹਾਂ ਜੀ ਖੱਬੇ ਪਾਸਿਓਂ। ਤੇ ਖੱਬੇ ਪਾਸੇ ਜਿਹੜਾ ਇਹ ਰਸਤਾ ਇਹ ਜਾਂਦਾ ਜੀ ਭਿੱਖੀਵਿੰਡ ਨੂੰ, ਭਿੱਖੀਵਿੰਡ ਜਾਂਦਾ ਜੀ ਇਹ ਰਸਤਾ। ਚਲੋ ਹੁਣ ਜਾਂਦੇ ਹਾਂ ਆਪਾਂ ਮੇਨ ਦਰਬਾਰ ਵੱਲ ਤੇ ਕਰਵਾਉਂਦੇ ਹਾਂ ਸਾਰੀ ਸੰਗਤ ਨੂੰ ਦਰਸ਼ਨ। ਵੀਰ ਨੂੰ ਚਾਹੀਦੀ ਹੈ ਲਿਫਟ, ਆ ਜਾਓ ਬੈਠ ਜਾਓ।
ਬੀੜ baba budha sahib ji ਤੇ ਸਾਹਮਣੇ ਦਿਖ ਰਿਹਾ ਦਰਬਾਰ। ਇੱਥੇ ਮੇਨ ਗੇਟ ਆ ਜੀ, ਖੱਬੇ ਪਾਸੇ ਆਪਾਂ ਕਰਨੀਆਂ ਕਾਰਾਂ ਪਾਰਕ ਤੇ ਆਪਾਂ ਜਾਵਾਂਗੇ ਸਿੱਧੇ ਤੇ ਉੱਥੇ ਕਰਾਂਗੇ ਜੀ ਐਕਟਿਵਾ ਪਾਰਕ। ਐਕਟਿਵਾ ਆਪਾਂ ਪਾਰਕ ਕਰਤੀ ਹੈ ਜੀ। ਇੱਧਰ ਬਣਿਆ ਮੋਟਰਸਾਈਕਲ ਸਟੈਂਡ। ਸੋ ਹੁਣ ਆਪਾਂ ਜਾਵਾਂਗੇ ਦਰਬਾਰ ਵੱਲ। ਦੇਖ ਸਕਦੇ ਹੋ ਇੱਥੇ ਵੀ ਬਹੁਤ ਖੁੱਲ੍ਹੀ ਜਗ੍ਹਾ ਬਣੀ ਆ, ਆਪਾਂ ਕਾਰ ਇੱਥੇ ਵੀ ਪਾਰਕ ਕਰ ਸਕਦੇ ਹਾਂ। ਪਰ ਅੱਜ ਆਪਾਂ ਸੁਬਾਹ ਦੇ ਟਾਈਮ ਆਏ ਹਾਂ ਤੇ ਭੀੜ ਘੱਟ ਆ, ਐਤਵਾਰ ਦਾ ਦਿਨ ਆ ਅੱਜ, ਤੇ ਦੁਪਹਿਰ ਤੋਂ ਮਗਰੋਂ ਇੱਥੇ ਫੁੱਲ ਭੀੜ ਹੋ ਜੂਗੀ। ਸੋ ਇੱਥੇ ਕਾਰ ਫਿਰ ਪਾਰਕ ਨਹੀਂ ਕੀਤੀ ਜਾਣੀ, ਇਸ ਕਰਕੇ ਬਾਹਰ-ਬਾਹਰ ਵੀ ਕਾਰ ਪਾਰਕ ਬਣਿਆ, ਜੋ ਆਪਾਂ ਤੁਹਾਨੂੰ ਪਿੱਛੇ ਵਿਖਾ ਕੇ ਆਏ ਹਾਂ। ਤੇ ਹੁਣ ਆਪਾਂ ਜਾਵਾਂਗੇ ਜੀ, ਸਾਹਮਣੇ ਦਿਖ ਰਿਹਾ ਬਹੁਤ ਸੋਹਣਾ ਦਰਬਾਰ ਦਿਖ ਰਿਹਾ ਬਾਬਾ ਜੀ ਦਾ, ਦੇਖ ਸਕਦੇ ਹੋ। ਤੇ ਆਪਾਂ ਜਾਵਾਂਗੇ ਸਾਹਮਣੇ ਤੇ ਕਰਾਵਾਂਗੇ ਜੋੜਾ ਜਮ੍ਹਾਂ। ਦਰਬਾਰ ਦੇ ਸੱਜੇ ਪਾਸੇ ਬਣਿਆ ਜੀ ਜੋੜਾ ਘਰ, ਬਹੁਤ ਵਧੀਆ ਲਿਖਿਆ ਜੀ। ਤੇ ਸਾਰੇ ਕਾਊਂਟਰ ਬਣੇ ਆ 1 ਤੋਂ ਲੈ ਕੇ 9 ਤੱਕ। ਤੇ ਹੁਣ ਆਪਾਂ ਕਰਾਵਾਂਗੇ ਜੀ ਜੋੜਾ ਜਮ੍ਹਾਂ ਜੋੜਾ ਘਰ ਦੇ ਵਿੱਚ, ਤੇ ਫਿਰ ਆਪਾਂ ਜਾਵਾਂਗੇ ਜੀ ਦਰਬਾਰ ਵੱਲ ਨੂੰ। ਜੋੜਾ ਆਪਾਂ ਆਪਣਾ ਲਾ ਲਿਆ, ਹੁਣ ਕਰਵਾਉਂਦੇ ਹਾਂ ਜਮ੍ਹਾਂ। ਵਾਹਿਗੁਰੂ ਵਾਹਿਗੁਰੂ। ਬਹੁਤ ਵਧੀਆ ਢੰਗ ਨਾਲ ਸੇਵਾਦਾਰ ਸੇਵਾ ਨਿਭਾ ਰਹੇ ਆ। ਆਪਾਂ ਨੂੰ ਮਿਲ ਗਿਆ ਜੀ ਟੋਕਨ 3553, ਬੀੜ baba budha sahib ji. ਬਿਲਕੁਲ ਜੋੜਾ ਘਰ ਦੇ ਨਾਲ ਇੱਧਰ ਬਣਿਆ ਜੀ ਗਠੜੀ ਘਰ। ਇੱਥੇ ਆਪਾਂ ਕੋਈ ਵੀ ਸਮਾਨ ਜਮ੍ਹਾਂ ਕਰਵਾ ਸਕਦੇ ਹਾਂ। ਤੇ ਉਸ ਦੇ ਨਾਲ ਹੀ ਬਣਿਆ ਜੀ ਛਬੀਲ ਵਾਲੀ ਜਗ੍ਹਾ, ਜਿੱਥੇ ਆਪਾਂ ਠੰਡਾ ਜਲ ਛਕ ਸਕਦੇ ਹਾਂ। ਸੋ ਇਹ ਆ ਜੀ ਮੇਨ ਦਰਬਾਰ, ਤੇ ਮੇਨ ਦਰਬਾਰ ਤੋਂ ਸੱਜੇ ਪਾਸੇ ਬਣਿਆ ਜੀ ਜੋੜਾ ਘਰ, ਜਿੱਥੇ ਹੁਣੇ-ਹੁਣੇ ਆਪਾਂ ਜੋੜਾ ਜਮ੍ਹਾਂ ਕਰਵਾਇਆ। ਤੇ ਉਸ ਦੀ ਬੈਕ ਸਾਈਡ 'ਤੇ ਬਣਿਆ ਜੀ ਦੀਵਾਨ ਹਾਲ, ਉਹਦੇ ਵੀ ਦਰਸ਼ਨ ਤੁਹਾਨੂੰ ਆਪਾਂ ਕਰਾਵਾਂਗੇ। ਤੇ ਇੱਧਰ ਸਾਹਮਣੇ ਆ ਜੀ ਮੋਟਰਸਾਈਕਲ ਸਟੈਂਡ, ਜਿੱਥੇ ਆਪਾਂ ਐਕਟਿਵਾ ਪਾਰਕ ਕੀਤੀ।
ਤੇ ਇੱਧਰ ਆ ਜੀ ਮੇਨ ਗੇਟ ਤੇ ਇੱਧਰ ਬਣਿਆ ਜੀ ਬਾਜ਼ਾਰ ਤੇ ਇਹਦੇ ਵੀ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ। ਤੇ ਖੱਬੀ ਸਾਈਡ gurudwara ਸਾਹਿਬ ਦੇ ਗੁਰੂ ਕਾ ਲੰਗਰ, ਲੰਗਰ ਹਾਲ ਆ ਜੀ ਇੱਧਰ, ਲੰਗਰ ਹਾਲ ਦੇ ਵੀ ਦਰਸ਼ਨ ਕਰਾਵਾਂਗੇ। ਪਰ ਸਭ ਤੋਂ ਪਹਿਲਾਂ ਆਪਾਂ ਦਰਬਾਰ ਦੇ ਅੰਦਰ ਜਾਵਾਂਗੇ ਤੇ ਦਰਸ਼ਨ ਕਰਕੇ ਆਵਾਂਗੇ। ਬਹੁਤ ਸੋਹਣਾ ਲਿਖਿਆ ਜੀ, ਧੰਨ ਧੰਨ baba budha sahib ji. ਸੇਵਾਦਾਰ ਸੇਵਾ ਨਿਭਾ ਰਹੇ ਆ। ਤੇ ਹੁਣ ਆਪਾਂ ਚਰਨ ਗੰਗਾ ਚੋਂ ਆਪਣੇ ਚਰਨ ਧੋ ਕੇ ਅੰਦਰ ਜਾਵਾਂਗੇ। ਸਾਹਮਣੇ ਆ ਜੀ ਬਿਲਕੁਲ ਦਰਬਾਰ, ਪਰ ਅੱਗੇ ਸੇਵਾ ਚੱਲ ਰਹੀ ਆ, ਕੰਮ ਚੱਲ ਰਿਹਾ, ਇਸ ਕਰਕੇ ਸਾਈਡ ਤੋਂ ਰਸਤਾ ਬਣਾਇਆ ਖੱਬੇ ਬੰਨਿਓ। ਤੇ ਖੱਬੇ ਪਾਸੇ ਆਪਾਂ ਕੜਾਹ ਪ੍ਰਸ਼ਾਦ ਦੀ ਦੇਗ ਕਰਵਾ ਸਕਦੇ ਹਾਂ ਜੀ ਇੱਥੋਂ, ਤੇ ਦੇਗ ਕਰਵਾ ਕੇ ਆਪਾਂ ਸਿੱਧੇ ਦਰਬਾਰ ਵੱਲ ਜਾ ਸਕਦੇ ਹਾਂ। ਤੇ ਸੱਜੇ ਪਾਸੇ ਆ ਜੀ ਪਵਿੱਤਰ ਸਰੋਵਰ, ਪਹਿਲੋਂ ਆਪਾਂ ਤੁਹਾਨੂੰ ਸਰੋਵਰ ਦੇ ਦਰਸ਼ਨ ਕਰਾਵਾਂਗੇ। ਸੋ ਦੇਖੋ ਜੀ, ਬਹੁਤ ਸੋਹਣਾ ਲੱਗ ਰਿਹਾ ਜੀ ਦਰਬਾਰ। ਧੰਨ ਧੰਨ baba budha sahib ji, ਝੂਲ ਰਿਹਾ ਜੀ ਗੁਰੂ ਕੇ ਨਿਸ਼ਾਨ ਸਾਹਿਬ। ਇੱਧਰ ਸਾਹਮਣੇ ਸੱਜੇ ਪਾਸੇ ਸਰੋਵਰ ਆ ਤੇ ਸਰੋਵਰ ਦੇ ਨਾਲ ਹੀ ਬਣਿਆ ਜੀ ਮੀਰੀ ਪੀਰੀ ਹਾਲ। ਬਹੁਤ ਸੋਹਣਾ ਬਣਿਆ ਜੀ ਮੀਰੀ ਪੀਰੀ ਹਾਲ, ਦੇਖ ਸਕਦੇ ਹੋ। ਤੇ ਸਾਹਮਣੇ ਆ ਜੀ ਸਰੋਵਰ। ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਹੁਣ ਸਰੋਵਰ ਵੱਲ ਤੇ ਕਰਵਾਉਂਦੇ ਹਾਂ ਪਵਿੱਤਰ ਸਰੋਵਰ ਦੇ ਦਰਸ਼ਨ। ਫਿਰ ਆਪਾਂ ਜਾਵਾਂਗੇ ਜੀ ਦਰਬਾਰ ਦੇ ਅੰਦਰ। ਬਹੁਤ ਹੀ ਜ਼ਿਆਦਾ ਪਿਆਰਾ ਦਰਬਾਰ ਆ ਜੀ, ਦੇਖ ਸਕਦੇ ਤੁਸੀਂ। ਤੇ ਮੌਸਮ ਵੀ ਬਹੁਤ ਵਧੀਆ ਅੱਜ, ਕਿਉਂਕਿ ਰਾਤੀ ਮੀਂਹ ਪੈ ਕੇ ਹਟਿਆ, ਇਸ ਕਰਕੇ ਮੌਸਮ ਬਹੁਤ ਵਧੀਆ ਅੱਜ, ਸਾਫ ਸੁਥਰਾ। ਤੇ ਉਹ ਸਾਹਮਣੇ ਪਵਿੱਤਰ ਸਰੋਵਰ ਗੁਰੂ ਕਾ। ਕਰੋ ਦਰਸ਼ਨ ਜੀ ਪਵਿੱਤਰ ਸਰੋਵਰ ਦੇ। ਸਰੋਵਰ ਦੇ ਅੰਦਰ ਬਹੁਤ ਪਿਆਰੀਆਂ ਮਛਲੀਆਂ ਬੱਚੇ ਦੇਖ ਰਹੇ ਆ ਜੀ। ਸੋ ਕਿਸੇ ਨੇ ਮਛਲੀ ਨੂੰ ਟੱਚ ਨਹੀਂ ਕਰਨਾ ਤੇ ਨਾ ਹੀ ਪ੍ਰਸ਼ਾਦ ਵਗੈਰਾ ਪਾਉਣਾ। ਸਰੋਵਰ ਤੋਂ ਬਿਲਕੁਲ ਸਾਹਮਣੇ ਦਰਬਾਰ ਦਿਖ ਰਿਹਾ ਜੀ, ਪਰ ਹੁਣ ਆਪਾਂ ਜਾਵਾਂਗੇ ਮੇਨ ਗੇਟ ਥਾਣੀ, ਅੰਦਰ ਆਵਾਂਗੇ ਆਪਾਂ ਦਰਬਾਰ ਤੇ, ਤੇ ਤੁਹਾਨੂੰ ਕਰਾਵਾਂਗੇ ਦਰਸ਼ਨ। ਇੱਧਰ ਸਾਹਮਣੇ ਮੇਨ ਗੇਟ ਆ ਜੀ ਤੇ ਉਹ ਸਾਹਮਣੇ ਪਾਈ ਜਾਂਦੀ ਆ ਪ੍ਰਸ਼ਾਦ ਦੀ ਪਰਚੀ ਇਸ ਡਰਮ ਦੇ ਵਿੱਚ।
ਤੇ ਇੱਧਰ ਸਾਹਮਣੇ ਮੇਨ ਗੇਟ ਆ। ਸੋ ਹੁਣ ਆਪਾਂ ਜਾਵਾਂਗੇ ਜੀ ਦਰਬਾਰ ਦੇ ਅੰਦਰ ਤੇ ਬਾਕੀ ਗੱਲਾਂ ਆਪਾਂ ਮੱਥਾ ਟੇਕ ਕੇ ਕਰਾਂਗੇ। ਦਰਸ਼ਨ ਕਰਕੇ ਆਪਾਂ ਆ ਗਏ ਹਾਂ ਜੀ ਬਾਹਰ। ਹੁਕਮਨਾਮਾ ਸਾਹਿਬ, ਅੱਜ ਦਾ ਫਰਮਾਨ। ਬੈਕ ਸਾਈਡ ਤੇ ਵੀ ਬਹੁਤ ਵਧੀਆ ਪਾਰਕ ਬਣੀ ਹੈ ਜੀ, ਕਰ ਸਕਦੇ ਤੁਸੀਂ ਦਰਸ਼ਨ। ਹੁਣ ਆਪਾਂ ਜਾਵਾਂਗੇ ਜੀ ਇੱਧਰੋਂ ਬਾਹਰ ਨੂੰ। ਸਾਹਮਣੇ ਨਿਸ਼ਾਨ ਸਾਹਿਬ ਆ, ਇੱਥੇ ਕੰਮ ਚੱਲ ਰਿਹਾ ਜੀ, ਇਸ ਕਰਕੇ ਆਪਾਂ ਨਿਸ਼ਾਨ ਸਾਹਿਬ ਨੂੰ ਮੱਥਾ ਨਹੀਂ ਅੱਜ ਟੇਕ ਪਾਏ, ਤੇ ਉੱਦਾਂ ਸਾਹਮਣੇ ਜਾ ਕੇ ਆਪਾਂ ਮੱਥਾ ਟੇਕ ਸਕਦੇ ਹਾਂ। ਸੋ ਉਹ ਸਾਹਮਣੇ ਪਵਿੱਤਰ ਸਰੋਵਰ। ਤੇ ਹੁਣ ਆਪਾਂ ਆ ਗਏ ਹਾਂ ਜੀ ਖੱਬੇ ਪਾਸੇ ਦਰਬਾਰ ਦੇ। ਉਹ ਸਾਹਮਣੇ ਤੁਸੀਂ ਦੇਖ ਸਕਦੇ ਆ ਤੇ ਸੰਗਤਾਂ ਬੈਠ ਕੇ ਛਕ ਰਹੀਆਂ ਮਿੱਸੇ ਪ੍ਰਸ਼ਾਦੇ। ਇੱਧਰ ਸਾਹਮਣੇ ਇੱਕ ਸਾਈਡ ਪ੍ਰਸ਼ਾਦੇ ਜਮ੍ਹਾਂ ਕਰਾਏ ਜਾਂਦੇ ਆ ਤੇ ਦੂਜੀ ਸਾਈਡ ਵਰਤਾਏ ਜਾਂਦੇ ਆ। ਸੋ ਆਪਾਂ ਪ੍ਰਸ਼ਾਦ ਲੈ ਕੇ ਆ ਗਏ ਹਾਂ ਤੇ ਹੁਣ ਆਪਾਂ ਇੱਥੇ ਸੰਗਤ ਦੇ ਵਿੱਚ ਬੈਠ ਕੇ ਛਕਾਂਗੇ। ਦੇਖ ਸਕਦੇ ਹੋ, ਬਹੁਤ ਸੋਹਣਾ ਲੱਗ ਰਿਹਾ ਜੀ ਦਰਬਾਰ। ਤੇ ਦਰਬਾਰ ਦੇ ਉੱਪਰ ਉੱਡ ਰਹੇ ਆ ਸੋਹਣੇ ਸੋਹਣੇ ਪੰਛੀ। ਦੇਖ ਸਕਦੇ ਹੋ, ਬਹੁਤ ਵਧੀਆ ਦ੍ਰਿਸ਼ ਬਣਿਆ ਜੀ।
ਵਾਹਿਗੁਰੂ। ਧੰਨ ਧੰਨ baba budha sahib ji. ਸੋ ਹੁਣ ਆਪਾਂ ਛਕਾਂਗੇ ਪ੍ਰਸ਼ਾਦਾ ਬੈਠ ਕੇ, ਤੇ ਪ੍ਰਸ਼ਾਦਾ ਆਪਾਂ ਛਕ ਰਹੇ ਹਾਂ ਤੇ ਨਾਲ ਨਾਲ ਤੁਹਾਨੂੰ ਵਿਖਾ ਰਹੇ ਹਾਂ ਸਾਰੀ ਸੰਗਤ। ਸਾਰੀ ਸੰਗਤ ਇੱਥੇ ਬੈਠ ਕੇ ਪ੍ਰਸ਼ਾਦਾ ਛਕ ਰਹੀ ਆ। ਸੋ ਇੱਥੇ ਲਿਖਿਆ ਜੀ gurudwara ਸਾਹਿਬ ਦਾ ਇਤਿਹਾਸ। ਸੰਗਤਾਂ ਪੜ੍ਹ ਸਕਦੀਆਂ ਵੀਡੀਓ ਨੂੰ ਪਾਊਜ਼ ਕਰਕੇ। ਹਿੰਦੀ ਵਿੱਚ ਵੀ ਲਿਖਿਆ ਤੇ punjabi ਵਿੱਚ ਵੀ। ਇੱਧਰ ਆ ਜੀ ਗੁਰੂ ਕੇ ਲੰਗਰ। ਹੁਣ ਆਪਾਂ ਜਾਵਾਂਗੇ ਲੰਗਰ ਹਾਲ ਦੇ ਵਿੱਚ, ਪ੍ਰਸ਼ਾਦਾ ਛਕਾਂਗੇ। ਤੇ ਸਾਹਮਣੇ ਪਿਆਈਆਂ ਜਾ ਰਹੀਆਂ ਪੋਲੀਓ ਦੀਆਂ ਬੂੰਦਾਂ। ਤੇ ਇੱਧਰ ਆ ਜੀ ਗੁਰੂ ਕਾ ਲੰਗਰ। ਸੇਵਾਦਾਰ ਸੇਵਾ ਨਿਭਾ ਰਹੇ ਆ ਜੀ ਬਹੁਤ ਪਿਆਰੇ ਢੰਗ ਨਾਲ। ਥਾਲ ਲੈ ਲਿਆ ਆਪਾਂ, ਹੁਣ ਛਕਾਂਗੇ ਪ੍ਰਸ਼ਾਦਾ। ਸੋ ਆਪਾਂ ਪ੍ਰਸ਼ਾਦਾ ਛਕ ਲਿਆ ਤੇ ਸੰਗਤਾਂ ਛਕ ਰਹੀਆਂ। ਦੇਖ ਸਕਦੇ ਤੁਸੀਂ ਅੰਦਰ ਤੋਂ ਲੰਗਰ ਹਾਲ ਬਹੁਤ ਵਧੀਆ ਬਣਿਆ। ਜੂਠੇ ਬਰਤਨਾਂ ਦੀ ਕੀਤੀ ਜਾ ਰਹੀ ਹੈ ਜੀ ਸੇਵਾ। ਦੇਖ ਸਕਦੇ ਤੁਸੀਂ ਸੰਗਤ ਸਾਰੀ ਸੇਵਾ ਕਰ ਰਹੀ ਆ। ਹੁਣ ਆਪਾਂ ਆ ਗਏ ਹਾਂ ਜੀ ਬਾਜ਼ਾਰ ਵੱਲ, ਜੋ ਆਪਾਂ ਤੁਹਾਨੂੰ ਪਹਿਲਾਂ ਵਿਖਾਇਆ ਸੀ। ਲੰਗਰ ਹਾਲ ਦੇ ਬਿਲਕੁਲ ਕੋਲ ਆ ਜੀ ਇਹ। ਬਹੁਤ ਸੋਹਣੇ ਬਾਜ਼ਾਰ ਇੱਥੇ ਲੱਗੇ ਆ। ਤੁਸੀਂ ਗੁਰੂਆਂ ਦੀਆਂ ਫੋਟੋਆਂ ਖਰੀਦ ਸਕਦੇ ਆ। ਹੁਣ ਆਪਾਂ ਆ ਗਏ ਹਾਂ ਜੀ ਦੀਵਾਨ ਹਾਲ ਵੱਲ। ਦੇਖ ਸਕਦੇ ਬਹੁਤ ਪਿਆਰਾ ਬਣਿਆ ਜੀ ਦੀਵਾਨ ਹਾਲ। ਅੰਦਰ ਤੋਂ ਵੀ ਦੇਖ ਸਕਦੇ ਹਾਂ। ਜਦੋਂ ਇੱਥੇ baba budha sahib ji ਦੇ ਮੇਲਾ ਹੁੰਦਾ ਤੇ ਇੱਥੇ ਦੀਵਾਨ ਸਜਾਏ ਜਾਂਦੇ ਆ। ਬਿਲਕੁਲ ਦੀਵਾਨ ਹਾਲ ਦੇ ਖੱਬੇ ਪਾਸੇ ਇੱਧਰ ਬਣਿਆ ਜੀ ਸੰਗਤਾਂ ਦੇ ਠਹਿਰਨ ਲਈ ਨਿਵਾਸ ਘਰ। ਸੋ ਹੁਣ ਆਪਾਂ ਆ ਗਏ ਹਾਂ ਜੀ ਮੇਨ ਗੇਟ 'ਤੇ। ਇੱਥੇ ਵੀ ਛਬੀਲ ਲੱਗੀ ਆ ਤੇ ਇੱਧਰ ਲੱਗਿਆ ਜੀ ਬਾਜ਼ਾਰ, ਜੋ ਕਿ ਬਿਲਕੁਲ ਮੇਨ ਗੇਟ ਦੇ ਉੱਪਰ ਆ, ਜਿੱਥੋਂ ਆਪਾਂ gurudwara ਸਾਹਿਬ ਨੂੰ ਐਂਟਰ ਕਰਦੇ ਹਾਂ। ਪਹਿਲੋਂ ਆਪਾਂ ਇੱਥੋਂ ਐਕਟਿਵਾ 'ਤੇ ਸਿੱਧੇ ਲੰਘ ਗਏ ਸੀ। ਬਾਜ਼ਾਰ ਲੱਗੇ ਹੋਏ ਆ ਸਾਰੇ ਇੱਥੇ। ਤੇ ਸੱਜੇ ਹੱਥ ਇੱਕ ਕਾਰ ਪਾਰਕਿੰਗ ਇੱਥੇ ਵੀ ਆ ਜੀ। ਸੋ ਅੱਜ ਇੱਥੇ ਬਹੁਤ ਘੱਟ ਕਾਰਾਂ ਪਾਰਕ ਨੇ, ਹੋ ਸਕਦਾ ਬਾਹਰ ਕਰਵਾ ਰਹੇ ਆ ਪਹਿਲੋਂ।
ਹੁਣ ਚੱਲੇ ਹਾਂ ਜੀ ਆਪਾਂ ਆਪਣੇ ਘਰ ਨੂੰ ਵਾਪਸ। ਜਲਦੀ ਲੈ ਕੇ ਆਵਾਂਗੇ ਨਵੀਂ ਵੀਡੀਓ।